ਜੀ ਸਰ ਇਹ ਜੀ 12 ਤਾਰੀਖ ਦੀ ਰਾਤ ਨੂੰ ਕਰੀਬ 8:30 ਵਜੇ ਥਾਣਾ ਗੋਬਿੰਦਗੜ ਦੇ ਵਿੱਚ ਇੱਕ ਲਾਈ ਸੀ ਕਿ ਅਰਵਾਜ਼ ਖਾਨ ਨਾਮ ਦੇ ਵਿਅਕਤੀ ਦੇ ਲੱਤਾਂ ਦੇ ਉੱਤੇ ਕਿਸੇ ਨੇ ਗੋਲੀ ਮਾਰੀ ਹੈ ਤੇ ਉਹਦੇ ਤੋਂ ਸੋਨੇ ਦੀ ਚੈਨ ਤੇ ਕਰੀਬ 1000 ਰੁਪਏ ਖੋਕੇ ਲੈ ਗਏ ਇਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੇ ਸੀਨੀਅਰ ਅਫਸਰ ਡੀਐਸਪੀ ਸਾਹਿਬ ਤੇ ਐਸਐਚਓ ਤੇ ਇੰਚਾਰਜ ਕੀ ਆਏ ਤੁਰੰਤੀ ਜਾ ਕੇ ਮੌਕੇ ਤੇ ਪਹੁੰਚੇ ਤੇ ਮੌਕਮਾ ਮੁਲਾਇਜ਼ਾ ਕੀਤਾ ਇਮੀਡੀਏਟਲੀ ਜਿਹੜਾ ਇੰਜਰਡ ਪਰਸਨ ਸੀਗਾ ਉਨੂੰ ਹਸਪਤਾਲ ਲੈ ਜਾ ਕੇ ਦਾਖਲ ਕਰਾਇਆ ਗਿਆ ਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਗਈ ਤੇ ਇਹਦੇ ਚ ਐਸ ਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਦੇ ਵਿੱਚ ਇੰਚਾਰਜ ਸੀਆਈਏ ਤੇ ਐਸ ਐਚਓ ਸ਼ਾਮਿਲ ਸਨ ਤੇ ਪੁਲਿਸ ਨੇ ਬੜੀ ਮੁਸ਼ਤੈਦੀ ਨਾਲ ਤੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਮਹਿਜ 12 ਘੰਟਿਆਂ ਦੇ ਵਿੱਚ ਤਰਨਤਾਰਨ ਤੋਂ ਉਹਦੇ ਚ ਤਿੰਨ ਸੀਗੇ ਦੋ ਦੋਸ਼ੀ ਤਰਨਤਾਰਨ ਚੋਂ ਫੜਕੇ ਲੈ ਕੇ ਆ ਗਏ 12 ਘੰਟਿਆਂ ਦੇ ਵਿੱਚ ਤੇ ਅੱਜ ਉਹਨਾਂ ਨੂੰ ਜੱਜ ਸਾਹਿਬ ਦੇ ਉੱਤੇ ਪੇਸ਼ ਕੀਤਾ ਸੀਗਾ ਜਿਹਦੇ 'ਚ ਉਹਨਾਂ ਨੂੰ ਉਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਉਹ ਜਿਹੜੇ ਦੋ ਦੋਸ਼ੀ ਸੀ ਉਹਨਾਂ ਦਾ ਨਾਮ ਸੀ ਸਨੀ ਤੇ ਮਨਪ੍ਰੀਤ ਤੇ ਉਹਨਾਂ 'ਚ ਜਿਹੜਾ ਮੇਨ ਜਿਹੜਾ ਦੋਸ਼ੀ ਸੀਗਾ ਉਹ ਸੀਗਾ ਸਨੀ ਜਿਹੜਾ ਮਾਸਟਰਮਾਈਂਡ ਸੀ ਇਹ ਸਨੀ ਨੇ ਸਾਨੂੰ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਜੀ ਉਸ ਨੂੰ ਜਿਹੜਾ ਵੈਪਨ ਤੋਂ ਫਾਇਰ ਕੀਤਾ ਸੀਗਾ ਉਸਨੇ ਹੀ ਵੈਪਨ ਦੱਬਿਆ ਸੀਗਾ ਤੇ ਉਸਨੇ ਪੁਲਿਸ ਨੂੰ ਕਹਿ ਸੀਗਾ ਜੀ ਉਹਦੇ ਬਾਰੇ ਉਹ ਰਿਕਵਰ ਕਰਾ ਦੇਗਾ ਵੈਪਨ ਤੇ ਉਹ ਪੁਲਿਸ ਪਾਰਟੀ ਜਦੋਂ ਉਹਦੇ ਨਾਲ ਇੱਥੇ ਆਈ ਵੈਪਨ ਰਿਕਵਰ ਕਰਨ ਦੇ ਲਈ ਉਹ ਵੈਪਨ ਉਹਨੇ ਕੱਢ ਗਏ ਸਭ ਤੋਂ ਪਹਿਲੇ ਪੁਲਿਸ ਵੱਲ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਸਾਡਾ ਜਿਹੜਾ ਇੱਕ ਸੀਨੀਅਰ ਕਨਸਟੇਬਲ ਸੀਗਾ ਸਤਨਾਮ ਉਹ ਥੱਲੇ ਡਿੱਗ ਪਿਆ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ ਜਿਹਦੇ ਨੂੰ ਜ਼ਖਮੀ ਹੋ ਗਿਆ ਤੇ ਜਵਾਬੀ ਫਾਇਰ ਦੇ ਵਿੱਚ ਸਾਡੇ ਐਸ ਐਚ ਓ ਮੰਡੀ ਗੋਵਿੰਦਗੜ੍ਹ ਸੁਧੀਰ ਨੇ ਵੀ ਉਹਨਾਂ ਤੇ ਜਵਾਬੀ ਫਾਇਰ ਕੀਤਾ ਜਿਦੇ ਵਿੱਚ ਉਹ ਜਿਹੜਾ ਸੰਨੀ ਸੀ ਉਹ ਵੀ ਇੰਜਰ ਹੋ ਗਿਆ ਦੋਨੋਂ ਹੀ ਸਾਡਾ ਜਿਹੜਾ ਮੁਲਾਜ਼ਮ ਹੈ ਸਤਨਾਮ ਤੇ ਜਿਹੜਾ ਉਹ ਦੋਸ਼ੀ ਹੈ ਸੰਨੀ ਦੋਨੋਂ ਨੂੰ ਹੀ ਫਿਲਹਾਲ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਤਾ ਗਿਆ ਤੇ ਉੱਤੇ ਉਹਨਾਂ ਦਾ ਉਹ ਜਿਰੇ ਲਾਜਨ ਜਿਹੜਾ ਇਸ ਸਨੀਆਂ ਦੇ ਬਾਰੇ ਵਿੱਚ ਬੈਕਗਰਾਉਂਡ ਦੱਸਣਾ ਚਾਹਨਾ ਕਿ ਇਹ ਤੇ ਪਹਿਲੇ ਵੀ ਜਿਹੜਾ ਇੱਕ ਅਟੈਂਪਟ ਟੂ ਮਰਡਰ ਦਾ ਪਰਚਾ ਪਟਾਲੇ ਵਿਖੇ ਦਰਜ ਜਿਹਦੇ ਵਿੱਚ ਹੁਣ ਹੀ 2023 ਦੇ ਵਿੱਚ ਹੀ ਸਜ਼ਾ ਜੇਲ੍ਹ ਤੋਂ ਬਾਹਰ ਆਇਆ ਤੇ ਇਹ ਜਿਹੜੀ ਵੈਪਨ ਨੂੰ ਲੈ ਕੇ ਇਸਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਤਰੀਕੇ ਦੀ ਜਿਹੜੀ ਹੈਗੀ ਆ ਵੀਡੀਓਜ਼ ਵਗੈਰਾ ਇਹ ਪਾਉਂਦਾ ਰਿਹਾ ਹੈ ਜਦੇ ਵਿੱਚ ਇਹ دہشت ਦਾ ਮਾਹੌਲ ਸਾਡੇ ਇਲਾਕੇ ਦੇ ਵਿੱਚ ਇੱਕ ਪਹਿਲਾ ਕਰਨ ਦੀ ਕੋਸ਼ਿਸ਼ ਕਰਦਾ ਸੀਗਾ ਇਸ ਤੋਂ ਇਲਾਵਾ ਇਹ ਸਾਨੂੰ ਇਹ ਵੀ ਇਤਲਾ ਮਿਲੀ ਹੈ ਕਿ ਸ਼ਹਿਰ ਦੇ ਵਿੱਚ ਇਹ ਜਿਹੜਾ ਇਲੀਗਲ ਤਰੀਕੇ ਨਾਲ ਟਰੱਕਸ ਦੀ ਪਾਸਿੰਗ ਹੁੰਦੀ ਆ ਉਹਦੇ ਵਿੱਚ ਵੀ ਜਿਹੜੀ ਇਹ ਦੀ ਇੱਕ अहम ਭੂਮਿਕਾ ਸੀ ਤੇ ਫਿਲਹਾਲ ਜਿਹੜੇ ਹੈਗੇ ਇਸ ਮੁਕਦਮੇ ਦੀ ਤਫਤੀਸ਼ ਅੱਗੇ ਜਾਰੀ ਹੈ ਤੇ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਤੇ ਕੱਲ ਫਿਰ ਦੁਬਾਰਾ ਆਪਾਂ ਜੱਜ ਸਾਹਿਬ ਤੇ ਉੱਤੇ ਪੇਸ਼ ਕਰਾਂਗੇ ਤੇ ਅੱਜ ਜਿਹੜੀ ਸਾਡੇ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ ਉਸ ਉਸ ਨੂੰ ਲੈ ਕੇ ਇੱਕ ਵਕਰੀ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਜਾਊਗੀ ਤੇ ਅੱਗੇ ਜਿਹੜੀ ਹੈਗੀ ਦੋਨੀਆਂ ਮੁਕਦਮਿਆਂ ਦੀ ਤਫਤੀਸ਼ ਤੱਥਾਂ ਦੇ ਮੁਤਾਬਿਕ ਤੇ ਕਾਨੂੰਨ ਮੁਤਾਬਿਕ ਅਮਲ ਚ ਲਿਆਂਦੀ ਜਾਊਗੀ ਉਹੀ ਮਾਰੀ ਸੀ ਉਹ ਕੀ ਕਾਰਨ ਕੀ ਸਾਹਮਣੇ ਆਇਆ ਕੁਝ ਕੀ ਸੀਗਾ ਡਿਸਪੂਟ ਕੀ ਹੈ ਦੇਖੋ ਇਨੀਸ਼ੀਅਲੀ ਇਹਨਾਂ ਦਾ ਆਪਸੀ ਡਿਸਪੂਟ ਸੀਗਾ ਪੈਸੇ ਦਾ ਲੈਣ-ਦੇਣ ਸੀਗਾ ਇਹਨਾਂ ਦਾ ਕੱਟੇ ਕਾਰੋਬਾਰ ਵੀ ਸੀਗਾ ਤੇ ਇਹ ਆਪਸੀ ਪੈਸੇ ਦੇ ਲੈਣ-ਦੇਣ ਦੇ ਡਿਸਪੂਟ ਦੇ ਟੱਕਰ ਦੇ ਵਿੱਚ ਤੇ ਐਟ ਦੀ ਸੇਮ ਟਾਈਮ ਕਿਉਂਕਿ ਇਹਦਾ ਇੱਕ ਆਪ ਦਾ ਕ੍ਰਿਮਨਲ ਬੈਕਗ੍ਰਾਉਂਡ ਸੀ ਜਿੱਦਾਂ ਮੈਂ ਦੱਸਿਆ ਸਦਰ ਪਟਿਆਲੇ ਵੀ ਦੇ ਅਟੈਂਟ ਟੂ ਮਟਰ ਦਾ ਪਰਚਾ ਦਰਜ ਹੈ ਜੀ ਆਪਸ ਚ ਕਜ਼ਨ ਬ੍ਰਦਰ ਵੀ ਨੇ ਉਹਦੇ ਪੂਆ ਦਾ ਮੁੰਡਾ ਹੈ ਬੇਸਿਕਲੀ ਜਿਹੜਾ ਹੈਗਾ ਇਹ ਆਪਣਾ ਸੰਨੀ ਤੇ ਉਸਨੇ ਜਿਹੜੀ ਹੈਗੀ ਆ ਇਹ ਪੈਸੇ ਦੇ ਲੈਣ-ਦੇਣ ਨੂੰ ਲੈ ਕੇ ਆਪਸੀ ਇਹਨਾਂ ਦੀ ਰੰਜਿ ਤੇ ਇਹਦੇ ਕੋਲ ਇੱਕ ਜਿਹੜੀ ਹੈਗੀ ਇਲੀਗਲ ਵੈਪਨ ਸੀਗਾ 32 ਬੋਰ ਦਾ ਉਹ ਇਹਦੇ ਕੋਲ ਅਨਲਾਈਸੈਂਸੀ ਇਲੀਗਲ ਵੈਪਨ ਸੀਗਾ ਜਿਹਦੇ ਤੇ ਜਿਹਦੀ ਵਰਤੋਂ ਕਰਦੇ ਹੋਏ ਇਹਨਾਂ ਜਿਹੜਾ ਸੀਗਾ ਉਹਦੇ ਧਰਵਾਸਾਨ ਤੇ ਫਾਇਰ ਕੀਤਾ ਸੀ ਇਹ ਕਿੱਥੇ ਪਹੁੰਚਿਆ ਬੰਦਾ ਇਹ ਕਿਸੇ ਤਰ੍ਹਾਂ ਪਹੁੰਚਿਆ ਬੰਦਾ ਇਹ ਜੀ ਜਦੋਂ ਅਸੀਂ ਇਹਨੂੰ ਰਿਮਾਂਡ ਤੋਂ ਜਦੋਂ